ਉੱਧਰ ਦੇ ਤੂੰ ਮੂਹਰੇ ਹੋ।
ਲਾਗੇ ਲਾਗੇ ਆ ਜਾਓ ਬਾਈ।
ਬੜਾ ਨਾ ਹਲਾ ਫੋਨ। ਨਹੀਂ ਨਹੀਂ, ਬਣਾ ਦੋ। ਵਧੀਆ ਵਧੀਆ ਵਧੀਆ।
ਸੀ ਇਹਦੇ ਵੱਡੇ ਭਰਾ ਨੂੰ ਚਪੇੜ ਮਾਰੀ, ਉਹਦੀ ਅੱਖ ਹੀ ਭੰਨਤੀ। ਜਿਹੜੇ ਬਾਪੂ ਜੀ ਇੱਥੇ ਪਏ ਆ, ਬਾਹਰ ਗਏ ਨਾ ਤਾਂ 3 ਕੁਇੰਟਲ 60 ਕਿਲੋ ਵੇਟ ਸੀਗਾ। ਬਾਪੂ ਦੀ ਕੁੜੀ ਵਾਸ਼ਰੂਮ ਵਾਲੀ ਥਾਂ ਦੇ ਵਿੱਚ ਵੀ ਗਿਰੇ ਹੋਏ। ਦੇਖੀ, ਹੌਲੀ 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 ਹੌਲੀ। ਪਹਿਲੇ ਪੰਜਾਬ ਦੇ ਹੋਮੋਪੈਥਿਕ ਦੇ ਡਾਕਟਰ ਆ ਡਾਕਟਰ ਸੁਖਜਿੰਦਰ ਸਿੰਘ ਢਾਲੀਵਾਲ, ਪਹਿਲੀ ਬੈਚ ਦੇ ਡਾਕਟਰ। ਉਹਨਾਂ ਤੇ ਜਿਵੇਂ ਕਈਆਂ ਦੇ ਪਰਿਵਾਰਾਂ ਨੂੰ ਪਤਾ ਵੀ ਸਾਡੇ ਬੰਦੇ ਉਹ ਰਹਿੰਦੇ ਲੈਣ ਨਹੀਂ। ਅਸੀਂ ਕਈਆਂ ਦੇ ਪਰਿਵਾਰਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਪਰਿਵਾਰ ਨੇ ਰੋਟੀ ਨਹੀਂ ਦਿੱਤੀ। ਬਹੁਤਿਆਂ ਦੇ ਪਰਿਵਾਰਾਂ ਨੂੰ ਪਤਾ ਵੀ ਸਾਡੇ ਬੰਦੇ ਉਹ ਰਹਿੰਦਾ ਲੈਣ ਨਹੀਂ। ਤੇ ਉੱਧਰ ਵੀ ਸਾਡੇ ਕੋਲ 1.25 ਬੱਚਾ ਹੋਇਆ, ਕੋਈ ਕਿਸ ਧੱਕੇ ਨਾਲ ਕੰਮ ਨਹੀਂ ਕਰਾਉਂਦੇ, ਜਿਹਦਾ ਦਿਲ ਉਹ ਸੇਵਾ ਕਰਾਉਂਦਾ। ਤੇ 300 ਤੋਂ ਪਲੱਸ ਬੰਦਾ ਸਾਡਾ ਨਵੀਂ ਬਿਲਡਿੰਗ 'ਚ ਸੈਕਿੰਡ ਫਲੋਰ ਦੇ ਉੱਤੇ ਰਹਿ ਰਿਹਾ। ਇੱਥੇ ਸਾਡੇ ਕੋਲ 125 ਬੰਦੇ ਆ। ਭੈਣਾਂ ਲਈ ਅੱਡ ਆ ਤੇ ਬੱਚਿਆਂ ਲਈ ਅੱਡ ਆ।
ਜਿਹੜਾ ਤੁਸੀਂ ਹੁਣ ਵੇਖਿਆ, ਇਹ ਹੈ ਸੁਪਨੇ ਦੇ ਘਰ ਦਾ ਹਸਪੀਟਲ। ਪਿੰਡ ਕਿਹੜਾ? ਇਹਦਾ ਬਠਿੰਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਈ ਆਪਾਂ ਖੜੇ ਹਾਂ ਇਸ ਟਾਈਮ ਪਿੰਡ ਜੈ ਸਿੰਘ ਵਾਲਾ। ਤੇ ਆਪਾਂ ਵੀ ਪਹਿਲਾਂ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ, ਹਨਾ? 2 ਦਿਨ ਹੋ ਗਏ, 2 ਦਿਨ ਪਹਿਲਾਂ ਵੀਡੀਓ ਪਾਈ ਸੀਗੀ ਤੇ ਉਹ ਵੀਡੀਓ ਪਾਈ ਆਪਣੀ ਫਾਇਦੇਮੰਦ ਹੋਈ ਹੈ ਬਾਈ। ਤੇ ਆਪਾਂ ਨੂੰ ਉਧਰੋਂ ਆਈ ਹੈ ਫੋਨ, ਬਾਈ ਕੋਲੋਂ ਫੋਨ ਆਇਆ ਹਸਨਪੁਰ ਤੋਂ, ਗੁਰਪ੍ਰੀਤ ਬਾਈ ਮਿੰਟੂ ਤੋਂ ਫੋਨ ਆਇਆ ਹੈਗਾ। ਉਹ ਕਹਿੰਦੇ ਵੀ ਇੱਥੇ ਤੁਸੀਂ ਗੁੜੀਆ ਨੂੰ ਛੱਡ ਜਾਓ, ਜਿਹੜੀ ਗੁੜੀਆ ਕੰਡਮ ਸੀਗੀ, ਤੇ ਅੱਜ ਆਪਾਂ ਉਹਨੂੰ ਛੱਡ ਕੇ ਆਉਣੇ ਉੱਥੇ। ਤੇ ਆਜੋ ਹੁਣ ਆਪਾਂ ਗਾਂਹ ਗੱਲ ਕਰਦੇ ਹਾਂ। ਦਿਖਾਈ ਕਿਹੋ ਜਿਹੀ ਬਣੀ ਉਹ।
ਆਤੀ ਥੋੜੀ ਗਾਹਾਂ ਹੋਈ ਆ, ਚੱਪਲਾਂ ਇਹ ਫੜਾ ਦੇ, ਆ ਕੱਢ ਦੇ, ਆ ਖੋਲ ਲੈ ਆਵਾਂਗੇ, ਬਾਸ ਲੈ ਆਵਾਂਗੇ।
ਕੋਈ ਨੀ, ਕੋਈ ਨੀ, ਜਿਹੜੀ ਚੀਜ਼ ਹੈਗੀ ਉਹ ਵਾਪਸ ਆ ਜਾਊ, ਕੋਈ ਗੱਲ ਨਹੀਂ।
ਹੈਗੀ ਆ ਚੱਪਲਾਂ। ਉੱਥੇ ਬਾਅਦ 'ਚ ਫੇਰ ਕੱਢਣੀਆਂ ਪੈਣਗੀਆਂ, ਲਾਵਾਂਗੇ।
ਉਹ ਸੀਟ ਨੂੰ ਥੱਲੇ ਕਰ ਲਾ।
ਫਿਰ ਇਹ ਝੋਲੇ ਕੱਢ ਜਾਂਦੇ ਨੇ।
ਕਿੱਧਰ ਝੋਲੇ ਫਰੋਲਦੇ ਫਿਰਾਂਗੇ ਇੱਥੇ।
ਇੱਕ ਵਾਰੀ ਘਰਦਿਆਂ ਦਾ ਪੁੱਛ, ਗੱਲ ਕਰ, ਇੱਕ ਮਿੰਟ ਗੱਲ ਕਰ, ਇੱਕ ਵਾਰੀ ਘਰਦਿਆਂ ਨਾਲ। ਪ੍ਰਗਟ ਨੂੰ ਸੱਦ ਲੈ ਇੱਧਰ।
ਕੋਈ ਨਹੀਂ, ਕੋਈ ਚੱਕਰ ਮੰਨ, ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਬੇਬੇ, ਉੱਥੇ ਜ਼ਿੰਦਗੀ ਬਣ ਜੂ ਕੁੜੀ ਦੀ, ਕੋਈ ਨਹੀਂ। ਲਿਆ ਮੈਂ ਆਪਾਂ ਕੋਈ ਨਹੀਂ। ਡਿੱਗੀ ਖੁੱਲੀ ਨਹੀਂ, ਖੁੱਲੀ ਨਹੀਂ। ਉਧਰ ਟੱਪ ਜਾਓ ਪਿੱਛੇ ਨੂੰ, ਜਿਹੜੇ ਬੰਦੇ ਬੈਠੇ ਨੇ ਪਿੱਛੇ ਬੈਠੇ ਨੇ।
ਇੱਕ ਜਣਾ ਲੰਘ ਕੇ ਬੈਗ ਮਗਰ ਰੱਖ ਦਿਓ ਬਈ ਯਾਰ।
ਨਹੀਂ ਜਾਣਾ ਨਾ ਨਾਲ, ਪਿੱਛੇ ਬਹਿ ਜਾ ਕੇ ਬੈਗ ਧਰ ਦਿਓ।
ਡੱਗੀ ਨਹੀਂ ਖੁੱਲੀ, ਉਹਦੇ ਵਿੱਚ ਦੀ ਅਗਲੇ ਪਾਸੇ ਵਾਰੀ ਹੈ।
ਪਰਲੇ ਪਾਸੇ ਦੀ ਜਾ।
ਇੱਥੋਂ ਹੀ ਖੁੱਲਦੀ ਹੁੰਦੀ ਹੈ ਇੱਥੋਂ।
ਨਹੀਂ ਖੁੱਲਦੀ, ਇਹਦੀ ਨਹੀਂ ਖੁੱਲਦੀ, ਉਹ ਕਰ ਇੱਥੋਂ ਤੋਂ ਸੀਟਾਂ ਉਹ ਹੁੰਦੀਆਂ।
ਮਗਰ ਬਹਿ ਜਿਹਨੇ ਬਹਿਣਾ, ਇੱਥੋਂ ਉੱਤੋਂ ਟੱਪ ਜਾਓ, ਕੋਈ ਗੱਲ ਨਹੀਂ।
ਉੱਤੋਂ ਹੀ ਟੱਪ ਕੇ ਇੱਕ ਜਣਾ ਬੈਗ ਮਗਰ ਰੱਖ ਦਿਓ ਬਈ, ਊਂ ਰੱਖ ਦਿਓ ਨਾ ਵਿੱਚ ਦੀ, ਊਂ ਹੀ ਰੱਖੇ ਜਾਣਗੇ। ਹਾਂ, ਊਂ ਰੱਖ ਦਿਓ।
ਨਹੀਂ ਜਾਣੂ।
ਹਾਂ ਹਾਂ, ਜਾ ਵੜੂਗਾ।
ਹਾਂ, ਰੱਖ ਦੇ ਬੈਗ।
ਦੇਖੋ ਜੀ।
ਆ ਇੱਕ ਬੈਗ ਹੋਰ ਹੈ ਲੈ ਕੇ।
ਲੈ ਬੈਗ ਕਰਾਇਓ ਆ, ਬੈਗ ਤਾਂ ਫੜਾਓ ਰੇ।
ਕਰ ਇੱਧਰ ਡੈਡੀ ਨਾਲ ਗੱਲ ਕਰਨਾ ਮਾੜੀ ਵੀ ਤੁਸੀਂ ਰਾਜੀ ਹੋ ਭਾਈ ਪੂਰੇ?
ਕੋਈ ਦਿੱਕਤ ਤਾਂ ਨਹੀਂ? ਸਹੀ ਹੈ, ਸੈੱਟ ਹੋ ਕੇ ਆਊ ਉੱਥੋਂ, ਕੋਈ ਗੱਲ ਨਹੀਂ, ਠੀਕ ਹੈ ਨਾ? ਨਾਲ ਬੰਦੇ ਜਾਂਦੇ ਆ, ਮਹੀਨੇ ਲੱਗ ਜੇ, 2 ਮਹੀਨੇ ਲੱਗ ਜਾਣ, ਜਮਾ ਸੈੱਟ ਹੋ ਕੇ ਆਊ। ਫਿਕਰ ਕਰਨ ਦੀ ਉੱਥੇ ਜਮਾ ਲੋੜ ਨਹੀਂ, ਉੱਥੇ ਬਾਈ ਗੁਰਪ੍ਰੀਤ ਹੈਗਾ, ਫਿਕਰ ਦੀ ਕੋਈ ਗੱਲ ਨਹੀਂ। ਖਾਣ ਪੀਣ ਦੀ ਕੋਈ ਉੱਥੇ ਉਹ ਨਹੀਂ ਦਿੱਕਤ, ਨਾ ਕੋਈ ਉੱਥੇ ਖਰਚਾ ਆਪਣਾ, ਕੋਈ ਪੰਜ ਪੈਸੇ ਨਹੀਂ ਆਪਾਂ ਦੇਣੇ ਕਿਸੇ ਨੂੰ। ਕੱਪੜੇ ਸਾਫ਼ ਮਿਲਣਗੇ, ਖਾਣ ਨੂੰ ਵਧੀਆ ਖਾਣਾ ਮਿਲੂਗਾ, ਠੀਕ ਹੈ, ਕੋਈ ਦਿੱਕਤ ਨਹੀਂ। ਤੁਹਾਨੂੰ ਤਾਂ ਕੋਈ ਦਿੱਕਤ ਨਹੀਂ ਵੀ ਤੁਸੀਂ ਭੇਜ ਦਿਓ, ਜਦੋਂ ਮਰਜ਼ੀ ਜਾਓ ਉੱਥੇ, ਕਦੋਂ ਵੀ ਜਾਓ, ਦਿਨੇ ਸ਼ਾਮ ਨੂੰ ਰਾਤ ਨੂੰ ਮਿਲ ਆਓ ਜਾ ਕੇ, ਠੀਕ ਹੈ ਨਾ? ਜਦੋਂ ਮਰਜ਼ੀ ਜਾਓ। ਹੁਣ ਕੌਣ ਕੌਣ ਜਾਊਗਾ ਨਾਲ? ਜਾਓ ਤੁਸੀਂ ਕਿ ਨਹੀਂ? ਠੀਕ ਹੈ, ਪ੍ਰਗਟ ਜਾਊਗਾ ਆਪ ਹੋਰ।
ਰੋ ਨਾ ਬਈ, ਰੋ ਨਾ ਯਾਰ, ਰੋ ਨਾ, ਰੋ ਕੇ ਨਾ ਤੋਰੋ ਕੁੜੀ ਨੂੰ ਮੁੜ ਕੇ ਆਉਂਦਾ ਹਨਾ।
ਹਾਂ, ਰੋ ਕੇ ਨਾ ਤੋਰੋ।
ਰੋ ਨਾ ਯਾਰ।
ਕੁੜੀ ਮੂਹਰੇ ਐਂ ਨਾ ਕਰੋ।
ਕੁੜੀ ਮੂਹਰੇ ਨਾ ਕਰੋ ਯਾਰ, ਰੋ ਨਾ ਤੁਸੀਂ।
ਨਹੀਂ, ਐਂ ਨਾ ਕਰੋ।
ਉਹਨੂੰ ਵਿਚਾਰੀ ਨੂੰ ਰੋ ਕੇ ਕਿਉਂ ਤੋਰਦੇ ਹੋ?
ਰੋ ਨਾ ਬਈ, ਰੋ ਕੇ ਨਾ ਤੋਰੋ ਯਾਰ।
ਹਾਂ।
ਰੋਣਾ ਕਾਹਤੋਂ ਆ?
ਹੋਰ।
ਠੀਕ ਕਰਨ ਚੱਲੇ ਆਪਾਂ। ਠੀਕ ਹੋ ਜਾਏਗੀ, ਜਮਾ ਸਹੀ ਹੋ ਗਿਆ, ਕਿਉਂ ਰੋਂਦੇ ਹੋ?
ਆਪਾਂ ਕਿਹੜੇ ਕੱਲੀ ਨੂੰ ਛੱਡ ਕੇ ਆਉਣਾ, ਉੱਥੇ ਹੀ ਰਹਿਣਾ।
ਉੱਥੇ ਰਹਿਣਾ ਨਾਲ ਤੁਸੀਂ।
ਚਲੋ ਬੈਠੋ, ਲੇਟ ਹੋਏ ਜਾਂਦੇ।
ਚਲੋ ਬੈਠੋ, ਮਗਰ ਬੈਠੋ ਜੀ ਜਿਹੜੇ ਬੈਠਣਾ।
ਹਾਂ।
ਹਾਂ, ਬਸ ਇਹ ਗੱਲ ਅਰਦਾਸ ਕਰੋ, ਮਾਲਕ ਦੀ ਅਰਦਾਸ ਕਰੋ ਪਰਮਾਤਮਾ।
ਕੋਈ ਮੂਹਰੇ ਘੱਲ ਦਾਂਗੇ ਇੱਕ ਜਣਾ।
ਰੋਣਾ ਨਹੀਂ, ਰੋਣਾ ਨਹੀਂ, ਜਮਾਂ ਨਹੀਂ ਰੋਣਾ ਕਿਸੇ ਨੂੰ। ਰੋਣਾ ਕਿਉਂ ਹੈ?
ਹੋਰ।
ਠੀਕ ਕਰਕੇ ਲਿਆਵਾਂਗੇ ਜਮਾ, ਠੀਕ ਕਰਕੇ ਲਿਆਵਾਂਗੇ ਜਮਾ। ਬੈਠੋ, ਬੈਠੋ, ਬੈਠੋ ਗੱਡੀ 'ਚ। ਬਾਹਰ ਉਧਰ ਹੀ ਵੜ ਗਏ।
ਲੈ ਲਓ ਪਤਾ ਹੁੰਦਾ।
ਪਿੱਛੇ ਬਣਾ, ਪਿੱਛੇ ਬਈ ਕੋਈ ਜਗ੍ਹਾ ਹੈਗੀ ਪਿੱਛੇ ਬੈਠਣ ਨੂੰ ਕੋਈ।
ਮੈਂ ਪਿੱਛੇ ਬਹਿ ਜਾਂਦਾ ਨਹੀਂ ਨਾ।
ਤੇਰੇ ਮਾਮੇ ਨੂੰ ਲੈ ਕੇ ਨਾ ਨਾਲ। ਤੇਰੇ ਕੋਲ ਤੁਹਾਡੇ ਪ੍ਰੂਫ ਪਰ
ਨਹੀਂ, ਹੁਣ ਮਤਲਬ ਇੱਕ ਕੁੜੀ ਹੋ ਗਈ, ਇੱਕ ਕੁੜੀ ਹੋ ਗਈ, ਨਾਲ ਕਿੰਨੇ ਜਾਣੇ ਆ?
ਨਾਲ ਦੋ ਜਣੇ।
ਦੋ ਜਣੇ।
ਦੋ ਜਣੇ ਆ ਨਾਲ, ਦੋ ਜਣੇ, ਤਿੰਨ ਜਣੇ ਆ, ਇੱਕ ਤੂੰ ਵਾਪਸ ਆਏਗਾ।
ਆਧਾਰ ਕਾਰਡ ਪਾ ਲਿਆ ਕੁੜੀ ਦਾ?
ਇੱਕ
ਦੋ ਜਣੇ ਉੱਥੇ ਰਹਿਣਗੇ।
ਉਹਨੂੰ ਛੱਡ ਤੂੰ, ਜਿਹੜੇ ਕੁੜੀ ਦੇ ਪ੍ਰੂਫ ਵਾਲੇ।
ਪ੍ਰੂਫ ਵਾਲੇ, ਆਧਾਰ ਕਾਰਡ ਵਾਲਾ, ਵੋਟ ਕਾਰਡ ਵਾਲਾ।
ਠੀਕ ਹੈ।
5 ਲੱਖ ਵਾਲਾ ਵੀ ਪਾਲਿਆ।
ਠੀਕ ਹੈ।
ਵਾਲਾ ਕਾਰਡ ਬਣਵਾਇਆ ਸੀਗਾ। ਬਾਕੀ ਜਿਹੜੇ ਪੁਰਾਣੀਆਂ ਰਿਪੋਰਟਾਂ ਪਈਆਂ ਉਹ ਪਾਲੀਆਂ ਨਾਲ।
ਉਹ ਵੀ ਪਾਲੀਆਂ ਸਾਰੀਆਂ? ਤੇ ਤੇਰਾ ਕੋਈ ਆਧਾਰ ਕਾਰਡ ਨਹੀਂ ਤੇਰੀ ਮੰਮੀ ਦਾ?
ਉਹ ਸਾਰਾ ਕੁਝ ਲੈ ਲਿਆ।
ਤੁਹਾਡੇ ਪ੍ਰੂਫ ਹੈਗੇ ਸਰ ਤੁਹਾਡੇ ਕੋਲ ਜਿਹੜੇ ਨਾਲ ਦੇ ਬੰਦੇ?
ਸਭ ਕੁਝ ਲੈ ਲਿਆ।
ਬੰਦੇ ਦਾ ਨਾਲ ਚਾਹੀਦਾ ਪ੍ਰੂਫ, ਉੱਥੇ ਚੈੱਕ ਕਰਨਗੇ।
ਲੈ ਲਿਆ।
ਬੈਠੋ ਫਿਰ, ਲਓ ਰੱਬ ਦਾ ਨਾਮ।
ਹੋਰ ਯਾਰ।
ਲੇਟ ਹੁੰਦੇ ਆਪਾਂ ਦੂਆ।
ਲਓ ਬਈ ਵਾਹਿਗੁਰੂ।
ਨਾ ਮੰਨੋ, ਕਿਸੇ ਵੀ ਗੱਲ ਦੀ ਦਿੱਕਤ ਨਾ ਮੰਨੋ ਕੋਈ ਤੁਸੀਂ। ਮਨ ਖਰਾਬ ਕਰਨ ਜਮਾ ਤੁਹਾਨੂੰ ਕੋਈ ਲੋੜ ਨਹੀਂ।
ਬਾਇਆ ਮੰਮੀ।
ਇੱਧਰ ਆ ਜਾਓ ਮਾਤਾ। ਜੇ ਕੋਈ ਬੰਦਾ ਹੋਰ
ਫਤਿਹ ਬੁਲਾਉਣੀ ਆੜੀ।
ਨਾਲ ਲੈ ਜਾਂਦੇ ਬੰਦਾ ਫਿਰ ਹੀ ਮੂਹਰੇ ਹੁੰਦਾ, ਆਪਾਂ ਫਿਰ ਵੀ ਇੱਕ ਸਾਲ।
ਫਤਿਹ ਬੁਲਾਇਓ ਬਾਈ, ਬੋਲੇ ਸੋ ਨਿਹਾਲ ਦੱਸੋ। ਠੀਕ ਹੈ।
ਇੱਕ ਜਣਾ ਸਿਆਣਾ ਬੰਦਾ ਤੁਹਾਡੇ ਚੋਂ ਜਾ ਵੜੋ ਜੀ, ਜਵਾਕਾਂ ਦੀ ਗੱਲ ਜਵਾਕਾਂ ਦੀ ਹੁੰਦੀ।
ਤੁਸੀਂ ਇੱਕ ਜਣਾ ਬੰਦਾ ਨਾਲ ਚੱਲ ਵੜੋ।
ਇੱਕ ਜਣਾ ਸਿਆਣਾ ਨਾਲ ਚੱਲੋ ਯਾਰ।
ਭਾਵੇਂ ਵਾਪਸ ਉਦੋਂ ਨਾਲ ਆ ਜਾਓ।
ਵਾਪਸ ਆਪਾਂ ਸ਼ਾਮ ਨੂੰ ਆ ਜਾਵਾਂਗੇ, ਕੋਈ ਚੱਕਰ ਨਹੀਂ। ਇੱਕ ਜਣਾ ਨਾਲ ਚੱਲ ਵੜੋ, ਤੁਹਾਡੀ ਦੋਵਾਂ ਚ ਕੋਈ ਵੀ ਚੱਲ ਵੜੋ।
ਵੀ ਸਿਆਣਾ ਬੰਦਾ ਤਾਂ ਫਿਰ ਨਾਲ ਚਾਹੀਦਾ ਨਾ, ਹਾਂ ਜਵਾਕ ਹੋ ਜਾਣਗੇ ਤਿੰਨੇ।
ਚੱਲ ਵੜੋ, ਕੋਈ ਨੀ। ਹਾਂ, ਇੱਕ ਬੰਦਾ ਫੇਰ ਵੀ ਚਾਹੀਦਾ ਨਾਲ ਬੰਦਾ। ਪਰ ਤੂੰ ਗਾਂਹ ਆ ਜਾ, ਮੰਮੀ ਤੇਰੀ ਪਿੱਛੇ ਹੋ ਜੂ, ਕੋਈ ਚੱਕਰ ਨਹੀਂ। ਆ ਜਾ। ਮੰਮੀ ਤੇਰੇ ਪਿੱਛੇ ਤੁਸੀਂ ਗਾਂਹ ਹੋ ਜਾਓ, ਠੀਕ ਆ? ਕਈ ਵਾਰੀ ਮੰਨ ਲਓ ਦਿੱਕਤ ਆ ਜਾਂਦੀ ਰਾਹ 'ਚ, ਤਾਂ ਫਿਰ ਮਾੜਾ ਕਰ ਲੈਣਾ ਚਾਹੀਦਾ ਬੰਦੇ ਨੂੰ ਬੰਦਾ।
ਠੀਕ ਆ, ਜਦੋਂ ਤੁਰੇ ਤੇ ਫਤਿਹ ਬੁਲਾਉਣੀ ਆ, ਠੀਕ ਹੈ, ਗੱਜ ਕੇ ਸਾਰਿਆਂ ਨੇ।
ਠੀਕ ਹੈ ਪੁੱਤ, ਠੀਕ ਹੈ, ਸਹੀ ਹੈ। ਜਦੋਂ ਔਖੀ ਹੋਣ ਲੱਗੀ ਨਾ, ਦੱਸ ਦੀਂ ਚੰਗਾ, ਮੈਂ ਪੈਣਾ ਚੰਗਾ, ਕਹਿ ਦੀਂ ਮੈਂ ਪੈਣਾ, ਕੋਈ ਨਹੀਂ, ਆਪਾਂ ਕੋਲ ਥਾਂ ਗੱਡੀ 'ਚ ਹੈਗੀ ਹੈ, ਬਹੁਤ ਥਾਂ, ਦੱਸ ਦੀਂ ਮੈਂ ਪੈਣਾ।
ਜੇ ਕੋਈ ਤੈਨੂੰ ਐਂ ਲੱਗਿਆ ਮੈਂ ਪੈਣਾ ਹੈਗਾ, ਦੱਸ ਦੇ। ਪਿੱਛੇ ਆਪਣੇ ਕੋਲ ਬਹੁਤ ਥਾਂ ਹੈ, ਬੰਦੇ ਬਹੁਤ ਬਹਿ ਜਾਂਦੇ, ਤਾਂ ਹੀ ਗੱਡੀ ਆਹੀ ਆਹ ਲਈ ਹੈ ਵੀ ਖੁੱਲ੍ਹੀ ਗੱਡੀ ਹੈ। ਇਹ ਗੱਡੀ ਬਈ ਆਪਣੇ ਪਿੰਡੋਂ ਹੈ, ਬਾਈ ਨੇ ਕੀਤੀ ਹੈ ਸੇਵਾ ਇਹਦੀ। ਗੱਡੀ ਦਾ ਆਪਣੇ ਕੋਈ ਕਿਰਾਇਆ ਨਹੀਂ ਲਿਆ ਉਹਨੇ, ਗੱਡੀ ਤੇ ਬਿਨਾਂ ਫਰੀ ਪੈਸਿਆਂ ਤੋਂ। ਤੇ ਜਿਹੜਾ ਗੱਡੀ 'ਚ ਪਾਇਆ ਆਪਾਂ ਤੇਲ, ਆਪਣੇ ਯਾਰ ਮਿੱਤਰ ਹੈ, ਕੁਝ ਪਿੰਡੋਂ ਆ, ਕੁਝ ਬਾਹਰੋਂ ਆ, ਉਹਨਾਂ ਨੇ ਪੈਸੇ ਪਾਏ ਸਾਰਿਆਂ ਨੇ, ਸਾਂਝੇ ਪੈਸੇ ਨੂੰ ਕੋਈ ਗੱਡੀ ਗਈ ਹੈ। ਆਪਾਂ ਕੋਈ ਇਕੱਲੇ ਨੇ ਨਹੀਂ ਕਰਾਈ ਗੱਡੀ ਇਹ। ਕਿਸੇ ਨੇ 100, 200, 500, 1000 ਸਭ ਨੇ ਐਂ ਪਾਇਆ। ਗੱਡੀ ਕੋਈ ਫ੍ਰੀ ਨਹੀਂ ਗਈ, ਨਾ ਮੈਂ ਇਕੱਲੇ ਨੇ ਕਰਾਈ ਹੈ, ਮੇਰੇ ਹੋਰ ਭਰਾ ਬਹੁਤ ਆ, ਉਹਨਾਂ ਨੇ ਕਰਾਈ ਹੈ ਗੱਡੀ ਬਈ। ਮਨ ਨਾ ਖਰਾਬ ਕਰ।
ਹੋਰ ਯਾਰ।
ਫਿਕਰ ਨਾ ਕਰ ਹੁਣ ਤਾਂ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਪਿੰਡ 'ਚ ਵੀ ਇੰਨਾ ਕੁਝ ਹੋ ਗਿਆ ਯਾਰ, ਲੈ।
ਸਾਨੂੰ ਪਤਾ ਹੀ ਨਹੀਂ ਸੀ।
ਸਾਨੂੰ ਪਤਾ ਨਹੀਂ ਸੀ ਇੰਨਾ ਕੁਛ ਹੋ ਗਿਆ ਪਿੰਡ 'ਚ।
ਸਾਨੂੰ ਤਾਂ ਬਾਅਦ ਪਤਾ ਹੀ ਮਗਰੋਂ ਲੱਗਿਆ।
ਹੁਣ ਨਾ ਟੈਨਸ਼ਨ ਮੰਨ।
ਸਾਨੂੰ ਤਾਂ ਉਦੇ ਪਤਾ ਲੱਗਾ ਜਿੱਦੇ ਆਪਣੇ ਕੋਲ ਰਫੀ ਉਹ ਮੁੰਡਾ ਆ ਗਿਆ, ਉਦੇ ਅਸੀਂ ਮੋਬਾਈਲ ਲੈ ਕੇ ਵੀਡੀਓ ਬਣਾ ਲਈ ਅਸੀਂ, ਵੀਡੀਓ ਪਹੁੰਚ ਗਈ, ਬਾਈ ਗੱਲ ਹੋ ਗਈ।
ਅੱਖਾਂ ਤੋਂ ਨਹੀਂ ਦੀਂਹਦਾ, ਮੈਂ ਕਿਤੇ ਉਹ ਕੁੜੀ ਬਾਹਲੀ ਕੰਡਮ ਹੋ ਗਈ। ਮੈਨੂੰ ਤਾਂ ਅਸੀਂ ਪਿੰਡ 'ਚ ਇੱਕੋ ਹੀ ਕੁੜੀ ਵਿਚਾਰੀ ਕੰਡਮ, ਮੈਨੂੰ ਇਹ ਤਾਂ ਪਤਾ ਹੀ ਨਹੀਂ ਸੀ। ਇਹਨੂੰ ਮੈਂ ਦੇਖਿਆ ਤੇ ਖੇਤ 'ਚ ਕਈ ਰੋਜ਼ ਜਾਂਦੀ ਸੀ ਆਪਣੀ ਰੇਹੜੀ ਤੇ ਆਪਦੀ ਮੰਮੀ ਨਾਲ ਇਹ। ਮੈਂ ਕਿਤੇ ਉਹ ਕੁੜੀ, ਮੈਂ ਉਹਨੂੰ ਕੀ ਹੋਣਾ, ਉਹ ਤਾਂ ਸਹੀ ਹੋ ਜਾਵਾਂ।
ਉਹ ਸਹੀ ਰਹਿੰਦੀ ਹੁੰਦੀ ਸੀ, ਜਦ ਪਤਾ ਹੀ ਨਹੀਂ ਹੁੰਦਾ ਜੀ, ਚੱਕਾ ਪੈ ਜਾਂਦਾ ਸੀ।
ਜਦੋਂ ਮੈਂ ਉਹਨੂੰ ਆ ਕੇ ਦੇਖਿਆ, ਮੈਂ ਕਿਹਾ ਮੈਂ ਤਾਂ ਉਹਨੂੰ ਦੇਖਿਆ ਉਧਰ ਖੇਤ ਕਰੀ ਇਹ ਜਾਂਦੀ, ਘਾਹ ਘੂਹ ਖੋਦ ਕੇ ਲਿਆਉਂਦੀ, ਉਹ ਕੁੜੀ ਆ ਵਿਚਾਰੀ।
ਚੀਜ਼ ਵਾਸਤੇ ਪਾਣੀ ਜਾਂ ਕੋਈ ਚੀਜ਼ ਸਾਡੇ ਨਾਲ ਵਧੀਆ ਰਹਿੰਦੀ ਹੁੰਦੀ ਸੀ। ਜਦੋਂ ਪਰਮਾਤਮਾ ਨੇ ਉਹ ਹੋ ਜਾਂਦੀ ਸੀ, ਉਦੋਂ ਨੂੰ ਪਤਾ ਨਹੀਂ ਲੱਗਦਾ ਸੀ ਵਿਚਾਰੀ ਨੂੰ।
ਉਹ ਥੋੜੀ ਨਾ ਜਿਹੜੇ ਉੱਥੇ ਬੰਨੀ ਸੀ ਨਾ, ਉਹ ਗਲਤ ਬੰਨੀ ਗਈ, ਥੋੜੀ ਜ਼ੋਰ ਨਾਲ ਬੰਨੀ ਗਈ। ਜ਼ਖਮ ਜ਼ੁਖਮ ਕਿਵੇਂ ਹੈ? ਠੀਕ ਹੈ ਹੁਣ?
ਪਹਿਲਾਂ ਤਾਂ ਆਪ ਬੰਨ੍ਹ ਦਿੰਦੇ ਸੀ, ਹਲਕਾ ਬੰਨ੍ਹ ਦਿੰਦੇ ਸੀ, ਮੰਜੇ ਤੇ ਬੰਨ੍ਹ ਦਿੰਦੇ ਸੀ, ਕੋਈ ਵੀ ਨਹੀਂ ਸੀ ਘਰੇ। ਮੰਮੀ ਸੀ।
ਚਲੇ ਗਏ?
ਆਏ ਤੁਸੀਂ ਮਗਰ ਬਹਿ ਜਾਓ ਜੀ।
ਆ ਛੋਟੀ ਹੈ ਗੱਡੀ?
ਨਹੀਂ, ਆਪ ਕਿਸੇ ਮੁੰਡੇ ਕਿਸੇ ਮੁੰਡੇ ਨੇ ਸੇਵਾ ਲਾਈ, ਉਹ ਕਹਿੰਦੇ ਵੀ ਗੱਡੀ ਲੈ ਜਾਓ, ਤੇਲ ਆਪੇ ਪਾ ਲਿਓ, ਤੇਲ ਆਪੇ ਪਾ ਲਿਆ, ਕੋਈ ਗੱਲ ਨਹੀਂ।
ਮੁੰਡੇ ਨੇ ਦਿੱਤੀ।
ਹਾਂ, ਚਲ ਪਰਮਾਤਮਾ ਤੁਹਾਡੇ ਵੀ ਪਰਮਾਤਮਾ ਰਾਮ ਆ ਜੀ ਜਵਾਕੜੀ ਨੂੰ।
ਨਹੀਂ, ਨਹੀਂ।
ਠੀਕ ਹੈ, ਪਤਾ ਦੇ।
ਇੱਕ ਬੰਦਾ ਮੂਹਰੇ ਬਹਿ ਜਾਓ ਨਾਲ।
ਹਾਂ, ਨਾਲ।
ਪ੍ਰਗਟ, ਤੂੰ ਬਹਿ ਨਾਲ ਪਰਲੇ ਪਾਸੇ।
ਜਾੜ ਪ੍ਰਗਟ ਜਾੜ, ਕੋਈ ਫਿਕਰ ਨਾ ਕਰ, ਕਰੇ ਨਾ ਬਚਾਇਆ ਤੇ ਭਲਾ ਹੋ ਜਾਊਗਾ। ਦਾਖਲ ਫਿਕਰ ਨਾ ਕਰ।
ਕੁੜੀ ਨਾਲ ਬਹਿ ਜਾਓ ਅੱਗੇ ਨਾ।
ਹਾਂ।
ਵਿਚਾਲੇ ਹੋ ਜੂ ਕੁੜੀ, ਕਈ ਵਾਰੀ ਇੱਧਰ।
ਨਹੀਂ, ਨਹੀਂ, ਤਾਂ ਮੈਂ ਤੁਹਾਨੂੰ ਕਿਹਾ ਨਾਲ ਬਹਿ ਕੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਨਾ ਟੈਨਸ਼ਨ ਨਹੀਂ।
ਹੁਣ ਤਾਂ ਜਦੋਂ
ਚੱਲ ਹੋ ਜੂਗੀ ਪਰੇ ਤਾਂ। ਕੋਈ ਨਹੀਂ, ਹੌਲੀ ਹੌਲੀ। ਗੋਲੀ ਗਾਲੀ ਹੈਗੀ ਤੇ ਬੀਪੀ ਦੀ ਕੋਈ ਖਾ ਲੈ ਹੈਗੀ ਆ। ਬੀਪੀ ਕਈ ਵਾਰੀ ਘੱਟ ਵੱਧ ਜਾਂਦਾ ਨਾ ਕਿ
ਬਲੱਡ ਬਲੂਡ ਵਾਲੀਆਂ ਗੋਲੀਆਂ ਰੱਖ ਲਓ, ਸਹੀ ਗੱਲ ਆ।
ਨਹੀਂ, ਲੈ ਆਇਆ ਸੀ ਮੈਂ ਸਵੇਰੇ।
ਵਾਹਿਗੁਰੂ।
ਨਹੀਂ ਨਹੀਂ, ਉੱਥੇ ਬਹੁਤ ਔਖੇ, ਉੱਥੇ ਖੜ ਜਾਂਦਾ ਮਨ ਆਪਦਾ। ਉੱਥੇ ਆਉਂਦਾ ਨਾ, ਉੱਥੇ ਬੰਦੇ ਆਪਣੇ ਤੋਂ ਬਹੁਤ ਔਖੇ ਆਉਂਦੇ। ਜਦੋਂ ਉੱਥੇ ਆਪਾਂ ਜਾਂਦਾ ਫਿਰ ਬੰਦੇ ਨੂੰ ਐ ਹੋ ਜਾਂਦਾ ਵੀ ਯਾਰ ਮੈਂ ਤਾਂ ਘੱਟ ਔਖਾ ਵਾਲੇ ਹੋ ਮੇਰੇ ਨਾਲ ਬਹੁਤ ਔਖੇ ਬੈਠੇ ਆ।
ਬੰਦੇ ਨੂੰ ਵੇਖ
ਉੱਥੇ ਹੈਗੇ ਵੀ ਆਪਣੇ ਨਾਲ ਬਹੁਤ ਔਖੇ ਲੋਕ ਆ।
ਹਾਂ, ਉੱਥੇ ਮਨ ਖੜ ਜਾਂਦਾ।
ਬਸ ਉਹ ਪਤਾ ਨਹੀਂ ਕਿਹਨਾਂ ਗਏ।
ਮੈਂ ਦੋਨੇ ਆਪਦੇ ਮੁੰਡੇ ਨਾਲ ਹੱਥ ਨਾਲ ਰੱਖੇ।
ਪਾਣੀ ਪੂਣੀ ਰੱਖ ਲਿਆ ਬਾਈ? ਪਾਣੀ ਪੂਣੀ ਰੱਖ ਲਿਆ?
ਪਾਣੀ ਹੈਗਾ।
ਉਦੋਂ ਉਹਨਾਂ ਨੂੰ ਦੇਖ ਕੇ ਮਨ ਖੜ ਜਾਂਦਾ, ਨਾਲ ਦੇ ਮਰੀਜ਼ਾਂ ਦੇ ਆ ਵੀ ਪਏ ਆ ਵੀ ਪਏ ਆ।
ਉਹ ਦਿਨ ਵਧੀਆ ਆਇਆ, ਇਹ ਚੰਗਾ ਦਿਨ ਆਇਆ ਬਸ।
ਵਾਹਿਗੁਰੂ।
ਮਾੜਾ
ਸੈੱਟ ਹੋ ਜਮਾਂ ਗੁਰੂ। ਬਹਿ ਗਏ, ਚਲੋ।
ਬਹਿ ਗਏ ਬਾਈ।
ਨਹੀਂ ਨਹੀਂ, ਕੋਈ ਨਾ ਨਾ, ਕੋਈ ਗੱਲ ਹੁਣ ਟੈਨਸ਼ਨ ਮੰਨ, ਤੂੰ ਵੀ ਆਹ ਗਲਤੀਆਂ ਕਰਦੀਆਂ ਬਹੁਤ ਵੱਡੀਆਂ, ਇਹੋ ਜਿਹੀ ਗਲਤੀ ਨਹੀਂ ਕਰਨੀ ਇਹ ਤੋਂ ਬਾਅਦ, ਚੰਗਾ?
ਚੰਗਾ ਹੀ ਚੜਿਆ ਆਪਣੇ
ਤੂੰ ਵੱਡੀ ਹੈ। ਨਹੀਂ ਨਹੀਂ, ਕਮਲੀ ਹੋ ਗਈ ਤੂੰ, ਇਹੋ ਜਿਹੀ ਗਲਤੀ ਕਦੋਂ ਕਰਦੀ ਹੈ ਤੂੰ? ਇਹੋ ਜਿਹਾ ਇਹ ਤੋਂ ਬਾਅਦ ਕੰਮ ਨਹੀਂ ਕਰਨਾ ਕਦੇ ਵੀ। ਨਹੀਂ ਨਹੀਂ, ਕੋਈ ਕਮਲੀ ਇੰਨਾ ਰੋਣਾ ਨਹੀਂ।
ਫਿਰ ਹੁਣ ਕੀ ਕਰੀਏ?
ਇਹ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਨੀ।
ਇਹ ਤਾਂ ਸੁੱਖ ਬੰਦਿਆਂ ਤੇ ਹੀ ਆਉਂਦਾ।
ਬੰਦਿਆਂ ਤੇ ਹੀ ਆਉਂਦਾ, ਬੰਦੇ ਬਹੁਤ ਔਖੇ ਆ, ਕੋਈ ਨਹੀਂ।
ਆਪਣੇ ਆਪ ਤੋਂ ਵੱਧ ਵਿਚਾਰੀ ਉਹ ਦੁਖੀ ਆ।
ਹੋਰ ਹੁਣ ਜੇ ਹੁਣ ਤੂੰ ਐ ਕਰੇਂਗੀ ਫਿਰ ਉਹ ਕਿਵੇਂ ਹੋਊਗੀ ਸੈੱਟ ਦਾ?
ਹਾਂ।
ਹੌਲਾ ਐ ਹੌਲਾ ਨਹੀਂ ਮਾਰਿਆ ਕਰੋ।
ਮਾਂ ਪਿਓ ਕੀ ਕਰੂਗਾ?
ਮਾਂ ਪਿਓ ਕੀ ਕਰੂਗਾ ਫਿਰ? ਹੁਣ ਉਧਰ ਮੈਂ ਵਿਚਾਰੀ ਇਹ ਵੀ ਪਈ, ਉਹ ਵੀ ਪਈ, ਬੰਦਾ ਕਿੰਨਾ ਔਖਾ ਹੁੰਦਾ ਦੇਖ ਕੇ ਉਹਨੂੰ। ਬੰਦਾ ਵਿਚਾਰਾ ਇਕੱਲਾ ਹੋਆ, ਕੀ ਕਰੇ, ਪੈਸੇ ਕਿੱਥੋਂ ਲਿਆਵੇ?
ਇਹ ਨਾ ਸਮਾਂ ਹੁੰਦਾ, ਸਮਾਂ ਹੁੰਦਾ ਬਸ। ਹੁਣ ਜਿੰਨਾ ਚਿਰ ਸੀਗਾ ਵਿਚਾਰੀ ਦਾ ਉਹਦਾ ਸੀਗਾ।
ਸੀਗਾ, ਹੁਣ
ਚਲੋ।
ਹੁਣ ਨਹੀਂ ਬਸ।
ਹੁਣ ਨਹੀਂ, ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਮਿਹਰ ਕਰੀ ਪਰਮਾਤਮਾ, ਮਿਹਰ ਕਰੀ ਕੁੜੀ ਤੇ।
ਨਾ ਸਭ ਦੀ ਲੱਜਾ ਰੱਖੀ।
ਚੱਲ ਜੀ ਤੂੰ ਬੈਠ।
ਤੂੰ ਬੈਠਾ, ਮੈਂ ਤਾਂ ਉੱਥੇ ਉਤਰੂੰ ਫਿਰ।
ਤੂੰ ਉਤਰੇਗਾ ਪਰ ਹਨਾ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸੁਪਨਿਆਂ ਦਾ ਘਰ, ਜੋ ਕਿ manukhta_di_sewa।
ਰੁਕੀ ਨੂੰ ਕੱਟ ਦਿਓ। ਇਹ ਹੈ ਬਾਈ ਵੇਟਿੰਗ ਏਰੀਆ ਸੁਪਨਿਆਂ ਦੇ ਘਰ ਦਾ, ਦਵਾਈਆਂ ਦਾ ਲੰਗਰ। ਇੱਥੇ 8 ਤਰੀਕ ਨੂੰ ਆਪਣਾ ਉਹ ਲੱਗਣਾ ਹੈ, ਕੈਂਪ ਲੱਗਣਾ ਹੈ। ਉਹਨਾਂ ਦੀਆਂ ਪਰਚੀਆਂ ਕੱਟੀ ਜਾਂਦੇ ਆ ਇਹ।
ਆਪਾਂ ਬਾਈ ਪਹੁੰਚ ਚੁੱਕੇ ਹਾਂ manukhta di sewa Hasanpur। ਇਹ ਹੈ ਇੱਥੋਂ ਦਾ ਵੇਟਿੰਗ ਏਰੀਆ, ਜਿੱਥੇ ਕੈਂਪ ਵੇਲੇ ਭੀੜ ਹੁੰਦੀ ਹੈ। ਕਾਊਂਟਰ ਨੰਬਰ ਇੱਥੇ 11, 12।
ਇੱਥੇ ਲਾਈਨਾਂ ਲੱਗਦੀਆਂ ਬਈ।
ਇੱਥੇ ਬਣਦੀਆਂ ਲਾਈਨਾਂ।
ਧੁਰ ਤੱਕ ਟੋਕਨ ਟਾਕਣ ਕਟਾਏ।
ਟੋਕਨ ਨੰਬਰ ਉਧਰ ਹੈਗਾ 11 ਤੇ ਇਹ ਤੋਂ ਬਾਅਦ ਹੈਗਾ 12, 13, 14, 15, 16, 17। 17 ਤੱਕ ਇੱਥੇ ਹੈ, ਉਦੋਂ ਗਾਹਾਂ 18, 19, 20, 21, 22, 23 ਪਰਲੇ ਪਾਸੇ ਹੈ। ਭੀੜ ਇੱਥੇ ਬਹੁਤ ਹੁੰਦੀ ਹੈ।
ਇੱਥੋਂ ਡਾਕਟਰ ਸਾਹਿਬਾਨ ਵੀ ਦਿਖਾ ਦਿਆ, ਉਹ ਸਾਰੇ ਡਾਕਟਰ ਇੱਥੇ ਆ।
ਡਾਕਟਰ ਜਿਹੜੇ ਇੱਥੇ ਆਉਂਦੇ ਆ। ਆਪਾਂ ਨੂੰ ਇਹਨਾਂ ਨੇ ਇੱਥੇ ਐਂ ਕਿਹਾ ਹੈਗਾ ਵੀ ਤੁਸੀਂ ਇੱਥੇ 8 ਨੂੰ ਆਇਓ, ਉਦੋਂ ਪਹਿਲਾਂ ਕੋਈ ਹੱਲ ਨਹੀਂ, ਕਿਉਂਕਿ ਉਦੋਂ ਇੱਥੇ ਉਹ ਚੈੱਕ ਕਰਨਗੇ ਵੀ ਪੇਸ਼ੈਂਟ ਨੂੰ ਕੀ ਹੋਇਆ, ਕੀ ਨਹੀਂ ਹੋਇਆ। ਆਪਾਂ ਨੂੰ ਉਹਨਾਂ ਨੇ ਉਦੋਂ ਕਿਹਾ ਆਉਣ ਨੂੰ।
ਐਡਮਿਟ ਤਾਂ ਇਹ ਇੱਥੇ ਅੱਜ ਵੀ ਕਰ ਲੈਣ, ਪਰ ਇੱਥੇ ਹੁਣ ਇਹਨਾਂ ਕੋਲੇ ਕੋਈ ਉਹ ਹੈ ਨਹੀਂਗਾ, ਸੁਵਿਧਾ ਹੈ ਨਹੀਂ, ਬਾਕੀ ਕੋਈ ਡਾਕਟਰ ਦਾ ਉਹ ਹੈ ਨਹੀਂ ਨਾ। ਡਾਕਟਰ ਹੈ ਨਹੀਂ ਉਹ।
ਡਾਕਟਰ ਹੈ ਨਹੀਂ ਇੱਥੇ ਕੋਈ।
ਰੱਖ ਨਹੀਂ ਸਕਦੇ ਸੀ।
ਢਾਬੇ ਤੋਂ ਸੁਪਨਿਆਂ ਦੇ ਘਰ ਤੱਕ ਦਾ ਸਫ਼ਰ।
2016 'ਚ ਸ਼ੁਰੂਆਤ ਕੀਤੀ ਇਹਨਾਂ ਦਾ।
2016 ਚ ਬਣਿਆ ਹੈ ਨਾ ਇਹ?
2016 'ਚ ਸ਼ੁਰੂਆਤ ਹੋਈ ਆ, ਉਦੋਂ ਦੇ ਉਹ ਮਰੀਜ਼ ਆ ਇਹ। ਸੁਪਨਿਆਂ ਦੇ ਘਰ ਦੇ ਸ਼ੁਰੂਆਤ ਟਾਈਮ ਦੇ ਪਰਿਵਾਰ ਮੈਂਬਰ ਅਰੁਣ ਕੁਮਾਰ ਸ਼ੁਕਲਾ ਜੀ, ਇਹ ਵੀ ਬੰਦਾ ਛੁਡਾਇਆ ਹੋਇਆ ਸੀ। ਕੇਸਰ ਸਿੰਘ ਧਾਲੀਵਾਲ ਜੀ, ਇਹ ਵੀ ਉਹ ਛੁਡਵਾ ਕੇ ਲਿਆਏ ਸੀ ਇਹਨਾਂ ਨੂੰ।
ਸਾਹਿਬ ਦੀ ਮਦਰ ਦਾ ਸਾਨੂੰ ਹੁਸ਼ਿਆਰਪੁਰੋਂ ਫੋਨ ਆਇਆ ਕਿ ਮੈਂ ਇੰਨਾ ਜ਼ਿਆਦਾ ਚਿੱਟਾ ਪੀਂਦੀ ਹਾਂ ਕਿ ਮੈਂ ਆਪਦੀ ਕੁੜੀ ਵੇਚ ਦੂੰਗੀ ਜੇ ਤੁਸੀਂ ਮੇਰੀ ਕੁੜੀ ਨਾ ਰੱਖੀ। ਮਜਬੂਰੀ ਮਾਰਿਆ ਕੁੜੀ ਰੱਖਣੀ ਪਈ। ਉਧਰਲੀ ਕੁੜੀ ਸੇਮ ਤੁਹਾਡੇ ਨਾਲ ਦੀ, ਇਹਦਾ ਨਾਮ ਆਰਤੀ ਹੈ, ਜੋਗੇ ਦੀ ਕੁੜੀ ਹੈ, 75% ਮੱਚੀ ਹੋਈ ਸੀ। ਇਹਦੇ ਮੰਮੀ ਡੈਡੀ ਦੇ ਕਹਿੰਦੇ ਜ਼ਖਮ ਦਿਖਾ ਕੇ ਪੈਸੇ ਮੰਗੇ। ਜਿਹੜੇ ਬੱਚੇ ਠੀਕ ਨੇ ਪਿੰਡ ਦੇ ਸਰਕਾਰੀ ਸਕੂਲੇ ਪੜ੍ਹਨ ਲਈ ਭੇਜੇ ਜਾਂਦੇ, ਜਿਹੜੇ ਬੱਚੇ ਠੀਕ ਨਹੀਂ ਹੁੰਦੇ ਉਹਨਾਂ ਲਈ ਅਲੱਗ ਤੋਂ ਦੋ ਟੀਚਰ ਆਉਂਦੇ। ਇੱਧਰ ਹਸਪੀਟਲ ਆ ਸਾਡਾ, ਇੱਧਰ ਫੋਟੋ ਵੀਡੀਓ ਅਲਾਉ ਨਹੀਂ। ਹਾਂਜੀ। ਇੱਧਰ ਸਾਡੇ ਕੋਲ 125 ਤੋਂ ਪਲੱਸ।
ਅਸੀਂ ਜਲੰਧਰ ਸਿਵਲ ਹਸਪਤਾਲ ਦੇ ਅੰਦਰੋਂ ਚੱਕੀ ਸੀ। ਤੇ ਜਦੋਂ ਮਿਲੀ ਸੀ ਤੇ ਇਹਦੀ ਪੂਰੀ ਬਾਂਹ ਕੀੜਿਆਂ ਨੇ ਖਾਧੀ। ਉਹ ਭੈਣ ਦੇ ਪਰੇ ਦੋ ਬੈੱਡ ਦੇ ਉੱਤੇ ਮਾਵਾਂ ਧੀਆਂ ਪਈਆਂ, ਲੁਧਿਆਣੇ ਤੋਂ ਲੈ ਕੇ, ਉਹਨਾਂ ਦੀ ਪੂਰੀ ਬੈਕ ਸਾਈਡ ਕੀੜਿਆਂ ਨੇ ਖਾਧੀ ਸੀ। ਉਹ ਮਾਵਾਂ ਧੀਆਂ, ਮਾਂ ਜਿਹੜੀ ਉਹ ਬੈੱਡ ਦੇ ਉੱਤੇ ਪਈ ਸੀ ਤੇ ਜਿਹੜੀ ਕੁੜੀ ਉਹ ਥੱਲੇ ਫਰਸ਼ ਦੇ ਉੱਤੇ ਪਈ ਸੀ। ਉਹ ਪੂਰੀ ਅਸੀਂ ਪੁੱਟ ਕੇ ਲੈ ਕੇ ਆਏ ਨੇ, ਜ਼ਿਆਦਾ ਕੀੜੇ ਦੇ ਹੋਏ ਫਰਸ਼ ਦੇ ਨਾਲ ਕੀੜੇ ਪਈਆਂ ਸੀ। ਤੇ ਇੱਕ ਸਾਨੂੰ ਕੁੜੀ ਮਿਲੀ ਹੈ ਜਲੰਧਰ ਤੋਂ, ਉਹ ਜਿਵੇਂ ਘਰੇ ਪਈ ਸੀ 3 ਸਾਲਾਂ ਦੀ, ਕਮਰੇ ਦੇ ਅੰਦਰ ਹੀ ਬੰਦ ਪੂਰੀ ਕਰੀ ਜਾਂਦੀ ਸੀਗੀ, ਪੂਰੀ ਬੈਕ ਸਾਈਡ ਉਹ ਕੀੜੇ ਖਾ ਗਏ। ਜਦੋਂ ਮਤਲਬ ਲੈ ਕੇ ਆਏ ਸੀ, ਜਦੋਂ ਅਸੀਂ ਲੈ ਕੇ ਆਏ ਭੈਣ ਨੂੰ, ਉਹਦੇ ਮਤਲਬ ਇੰਨਾ ਇੰਨਾ ਸਲਵਾਰ ਦਾ ਨਾਲਾ ਅੰਦਰ ਵੜਿਆ ਸੀ, ਉਹਦੀ ਪੂਰੀ ਵੱਢੀ ਪਈ ਸੀ। ਅਸੀਂ ਬੇਬੇ ਲੈ ਕੇ ਆਏ ਸੀਗੇ ਜਲੰਧਰ ਤੋਂ, ਅੱਖਾਂ ਤੋਂ ਬਲਾਈਂਡ ਸੀਗੀ ਬੇਬੇ। ਬੇਬੇ ਨੇ ਪਾਣੀ ਮੰਗਿਆ, ਮੈਨੂੰ ਪਾਣੀ ਦੇ ਦਿਓ। ਕਿਸੇ ਨੇ ਬੋਤਲ 'ਚ ਬਾਥਰੂਮ ਹੀ ਭਰ ਕੇ ਦੇ ਦਿੱਤਾ, ਉਹੀ ਪੀ ਗਈ ਉਹ।
ਹਾਂ, ਉਹ ਵੀਡੀਓ ਦੇਖੀ।
ਇੱਕ ਮੁੰਡਾ ਲੈ ਕੇ ਆਏ ਸੀ ਅਸੀਂ ਵਾਹਿਗੁਰੂ ਨੰਗਲ ਅੰਬੀਆਂ ਪਿੰਡ ਤੋਂ ਲੈ ਕੇ ਆਏ ਸੀਗੇ। ਉਹ ਮਤਲਬ ਆਪਦੇ ਘਰੇ ਬੰਨ੍ਹਿਆ ਹੋਇਆ ਸੀਗਾ ਤੇ ਭਰਾ ਪੁਲਿਸ ਦੇ ਵਿੱਚ ਜੌਬ ਕਰਦਾ। ਜਦੋਂ ਅਸੀਂ ਉਹਨੂੰ ਛੁਡਾ ਕੇ ਲੈ ਕੇ ਆਏ, ਮਤਲਬ 12-13 ਸਾਲਾਂ ਤੋਂ ਘਰੇ ਸੰਗਲ ਦੇ ਨਾਲ ਹੀ ਬੰਨ੍ਹਿਆ, ਉਹ ਕਹਿੰਦਾ ਕੁੱਟਦਾ ਮਾਰਦਾ ਬਹੁਤ ਆ ਭਰਾ ਕਹਿੰਦਾ। ਜਦੋਂ ਛੁਡਾ ਕੇ ਲੈ ਕੇ ਆਏ, 12 ਸਾਲਾਂ ਤੋਂ ਉਹ ਆਪਣੀ ਲੈਟਰਿਨ ਬਾਥਰੂਮ ਖਾਈ ਜਾਂਦਾ। ਇੱਕ ਮੁੰਡਾ ਅਸ਼ੋਕ ਆ, ਭੋਰਲੇ ਪਿੰਡ ਤੋਂ ਲੈ ਕੇ ਆਏ ਸੀ, ਗੇਟ ਦੇ ਕੋਲੇ ਬੰਨ੍ਹਿਆ ਸੀ, ਜਿੱਥੇ ਉਹਨਾਂ ਦਾ ਕੁੱਤਾ ਬੰਨ੍ਹਿਆ ਸੀ ਉੱਥੇ ਉਹ ਬੰਨ੍ਹਿਆ ਹੋਇਆ ਸੀਗਾ। ਜਦੋਂ ਮਤਲਬ ਕੁੱਤਾ, ਜਿਸ ਭਾਂਡੇ 'ਚ ਕੁੱਤੇ ਨੂੰ ਰੋਟੀ ਪਾਉਂਦੇ ਸੀ, ਉਸੇ 'ਚ ਉਹਨੂੰ ਪਾਉਂਦੇ ਸੀਗੇ। ਉਹ ਇੰਨਾ ਜ਼ਿਆਦਾ ਮੈਂਟਲੀ ਅਪਸੈਟ ਸੀਗਾ, ਆਪ ਦੀ ਲੈਟਰਿਨ ਤਾਂ ਖਾਈ ਜਾਂਦਾ ਸੀਗਾ, ਉਹ ਕੁੱਤੇ ਦੀ ਵੀ ਚੱਕ ਕੇ ਖਾ ਜਾਂਦਾ ਸੀ। ਮੇਰੇ ਤੋਂ ਵੀ ਵੱਡੇ ਵੱਡੇ ਮੁੰਡੇ ਨੇ, ਕਈਆਂ ਦੇ ਪਰਿਵਾਰਾਂ ਨੂੰ ਪਤਾ ਵਾ ਵੀ ਸਾਡੇ ਬੰਦੇ ਉਰੇ ਰਹਿੰਦੇ, ਲੈਣ ਨਹੀਂ ਆਉਂਦੇ। ਇੱਕ ਅਸੀਂ ਬੇਬੇ ਲੈ ਕੇ ਆਏ ਸੀ ਜਲੰਧਰ ਤੋਂ, ਉਹ ਮਤਲਬ ਜਿਵੇਂ ਉਹ ਵੀ ਉਹਨੂੰ ਦੀਂਹਦਾ ਨਹੀਂ ਸੀ, ਸਿਵਲ ਹਸਪਤਾਲ ਦੇ ਅੰਦਰੋਂ ਉਹਦੀ ਵੀ ਪੂਰੀ ਬੈਕ ਸਾਈਡ ਗਲੀ ਹੋਈ ਸੀ। ਇਹਨਾਂ ਚੋਂ ਕਈ ਭੈਣਾਂ ਦੇ ਘਰਾਂ ਬਾਰੇ ਪਤਾ ਵਾ, ਛੋਟੀ ਛੋਟੀਆਂ ਕੁੜੀਆਂ ਵਾ, ਉਹਨਾਂ ਮਾਂ ਪਿਓ ਉਹਨਾਂ ਨੂੰ ਪਾਲਣ ਤੋਂ ਮਨਾ ਕਰਤਾ ਸੀ, ਰੱਖ ਨਹੀਂ ਸਕਦੇ। ਤੇ ਆ ਪਿੱਛੇ ਜਿਹੜੇ ਦੋ ਜਵਾਕ ਪਏ ਆ, ਇੱਕ ਜਵਾਕ ਨੂੰ ਬਲਾਈਂਡ ਹੈ, ਇੱਕ ਨੂੰ ਡਿਸੇਬਲ ਹੈ, ਦੋਵੇਂ ਚੱਲ ਪਏ। ਜੇ ਬੱਚੇ ਠੀਕ ਹੁੰਦੇ, ਉਹਨਾਂ ਨੇ ਕਦੇ ਵੀ ਸਾਨੂੰ ਇਹ ਬੱਚੇ ਨਹੀਂ ਸੀ ਦੇਣੇ, ਇਹਦੇ ਮਾਂ ਪਿਓ ਨੇ ਉਹਨੂੰ ਪਾਲਣ ਤੋਂ ਮਨਾ ਕਰਤਾ ਵੀ ਅਸੀਂ ਰੱਖ ਨਹੀਂ ਸਕਦੇ। ਇੱਦਾਂ ਦੇ ਬਹੁਤ 50-55 ਬੱਚੇ ਨੇ। ਇਹ ਅਸੀਂ ਉਹ ਡਿਸੇਬਲ 50।
ਇਹ ਆ ਬਈ ਸੁਪਨਿਆਂ ਦੇ ਘਰ ਦਾ ਦਿਵਿਆਂਗਾਂ ਦਾ ਲੰਗਰ। ਬਹੁਤ ਸੋਹਣੀ ਚੀਜ਼ ਹੈ ਹਨਾ ਓਏ, ਬਹੁਤ ਸੋਹਣੀ ਚੀਜ਼ ਹੈ ਇੱਥੇ ਹਨਾ। ਸੇਵਾ ਵਾਲੇ ਲੋਕ ਆ ਬਾਈ ਆਪਣੇ ਨਾਲ ਆਏ ਆ ਟਰ ਕੇ ਟਰ ਕੇ।
ਦਵਾਈਆਂ ਦਾ ਲੰਗਰ ਆ ਬਾਈ ਇੱਥੇ, ਬਾਹਰਲਾ ਪਾਸਾ ਇਹ। ਜਿਹੜੇ ਤੁਸੀਂ ਸਾਹਮਣੇ ਇਹ ਦੇਖ ਰਹੇ ਹੋ ਫੋਟੋਆਂ, ਇਹ ਸਾਰੇ ਬੰਦੇ ਇੱਥੇ ਹੀ ਨੇ। ਮਾਤਾ ਰੂਹੀ, ਪਰਮਜੀਤ ਸਿੰਘ ਪੰਮਾ, ਵਾਹਿਗੁਰੂ ਸਿੰਘ, ਨਵਨੀਤ ਕੌਰ ਮਾਤਾ, ਇਹ ਸਾਰੇ ਇੱਥੇ ਹੀ ਨੇ, ਹਜੇ ਤੱਕ ਅੰਦਰ ਨੇ ਇਹ। ਪਿਛਲੀ ਵੀਡੀਓ ਤੁਸੀਂ ਸਾਰਿਆਂ ਨੂੰ ਦੇਖ ਕੇ ਆਏ ਹੋ। ਵਾਹਿਗੁਰੂ ਦੀ ਜ਼ਿੰਦਗੀ ਬਹੁਤ ਖਰਾਬ ਸੀ ਆ, ਦੇਖੋ ਪਹਿਲਾਂ ਕਿਵੇਂ ਸੀ ਤੇ ਫਿਰ ਹੌਲੀ ਹੌਲੀ ਬਾਈ ਨੇ ਕਿਵੇਂ ਕਰਤੀ ਜ਼ਿੰਦਗੀ ਨੂੰ ਸਾਰਾ ਬਦਲਤਾ, ਕਿ ਨਹੀਂ ਉਹ ਵੀ। ਇਹ ਹੈ manukhta di sewa sab ton waddi sewa ਪਰਿਵਾਰ। ਸਾਰਾ ਇੱਥੇ ਜਿੰਨੇ ਵੀ ਜਣੇ ਨੇ ਸਾਰਿਆਂ ਦੀ ਫੋਟੋ ਆ ਦੇਖ ਇਕੱਠੀ 2022 ਦੀ, ਜਿੰਨੇ ਵੀ ਇੱਥੇ ਜਾਣੇ ਆ ਸਾਂਭ ਸੰਭਾਲ ਵਾਲੇ ਪੇਸ਼ੈਂਟ ਬੱਚੇ ਸਾਰਿਆਂ ਦੀ ਫੋਟੋ ਵਿੱਚ ਇੱਕ 'ਚ ਲੱਗੀ ਹੋਈ ਹੈ, ਇੱਕ ਫਰੇਮ। ਤੇ ਇੱਧਰ ਸਾਹਮਣੇ ਇਹ ਬਣ ਰਹੀ ਹੈ ਬਾਈ ਬਿਲਡਿੰਗ, ਨਵੀਂ ਬਣ ਰਹੀ ਹੈ। ਜੇ ਕਿਸੇ ਵੀਰ ਨੇ ਕਿਸੇ ਪ੍ਰਕਾਰ ਦੀ ਕੋਈ ਸੇਵਾ ਕਰਨੀ ਹੈ ਤਾਂ ਇੱਥੇ ਆਓ, ਤੁਹਾਡੀ ਸੇਵਾ ਵਿਅਰਥ ਨਹੀਂ ਜਾਣੀ। ਇੱਥੇ ਕਰਵਾ ਕੇ 100-50 ਜਿੰਨੇ ਵੀ ਆਉਂਦਾ ਕੋਈ ਵੀ ਸਮਾਨ ਲੈ ਕੇ ਆਓ, ਇੱਥੇ ਦਾਨ ਕਰੋ, ਪੈਸੇ ਨਾ ਲਿਆਓ, ਬਸ ਕੋਈ ਸਮਾਨ ਲੈ ਕੇ ਆਓ ਇੱਥੇ। ਚਾਹ, ਗੁੜ, ਖੰਡ, ਦੇਸੀ ਘਿਓ, ਕੋਈ ਚੀਜ਼ ਲਿਆਓ, ਇੱਥੇ ਲਿਆਓ ਬਸ। ਇੱਕ ਇੱਥੇ ਆਹ ਕੰਮ ਹੋਈ ਜਾਂਦਾ, ਜਿਵੇਂ ਹੁਣ ਪੌੜੀਆਂ ਬਣਦੀਆਂ, ਜਿਵੇਂ ਜਿਵੇਂ ਇੱਥੇ ਪੈਸੇ ਆਉਂਦੇ ਆ ਥੋੜ੍ਹੇ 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 ਬਹੁਤ ਜਿਵੇਂ ਜਿਵੇਂ ਆਉਂਦੇ ਆ ਉਵੇਂ ਇੱਥੇ ਕੰਮ ਚੱਲੀ ਜਾਂਦਾ ਹੌਲੀ ਹੌਲੀ ਸਾਰਾ। ਪੈਸੇ ਵੀ ਆਉਂਦੇ ਆ, ਬਹੁਤ ਭੈਣ ਭਰਾ ਇੱਥੇ ਆਉਂਦੇ ਆ, ਪੈਸੇ ਲੈ ਕੇ ਸੇਵਾ ਦਾ ਸਮਾਨ ਦੇ ਕੇ ਜਾਂਦੇ ਆ ਇੱਥੇ। ਆਹ ਪਤਾ ਨਹੀਂ ਕੀ ਹੈ ਇੱਧਰ ਯਾਰ। ਪੇਟੀਆਂ ਪਤਾ ਨਹੀਂ ਕਿਹਦੀਆਂ ਦੇਖਿਓ ਉੱਥੇ ਇੰਨੀਆਂ। ਆਹ ਕੈਂਪ ਲਈ ਪਰਚੀ ਕੱਟੀ ਹੈ ਜੀ। 8 ਵਜੇ। ਹਾਂਜੀ ਮੈਮ, ਠੀਕ ਹੈ। ਆਓ ਮੈਮ। ਕਿੰਨੇ ਟਾਈਮ ਲੱਗੂ ਮੈਮ? ਅੱਧਾ ਘੰਟਾ। ਬਾਈ ਤੁਸੀਂ ਜਿਹੜੀ ਇਹ ਪਿੱਛੇ ਆਪਣੀ ਬਿਲਡਿੰਗ ਹੈ ਸਾਰੀ, ਇਹ ਹੈ ਸੁਪਨਿਆਂ ਦਾ ਘਰ। ਜਿਹੜੀ ਆਪਾਂ ਪਹਿਲਾਂ ਵੇਖੀ ਹੈ ਉਹ ਵੀ ਸੁਪਨਿਆਂ ਦਾ ਘਰ ਹੈ, ਜਿਹੜੀ ਕਿ ਬਾਈ ਗੁਰਪ੍ਰੀਤ ਸਿੰਘ ਮਿੰਟੂ ਨੇ ਬਣਾਈ ਹੈ। ਤੇ ਬਾਈ ਇਹ ਜਿਹੜੀ ਬਿਲਡਿੰਗ ਬਣੀ ਹੈ ਨਾ, ਇਹ ਬਹੁਤ ਵਧੀਆ ਚੀਜ਼ ਬਣੀ ਹੈ। ਬਾਈ ਨੇ ਬਹੁਤ ਵੱਡੀ ਸੇਵਾ ਕੀਤੀ ਹੈ ਤੇ ਹੁਣ ਵੀ ਕਰੀ ਜਾਂਦੇ ਆ। ਲੋਕ ਇੱਥੇ ਬਹੁਤ ਆਉਂਦੇ ਆ। ਸਭ ਤੋਂ ਵਧੀਆ ਗੱਲ ਤਾਂ ਇੱਥੇ ਇਹ ਹੈ, ਜੇ ਤੁਸੀਂ ਇੱਥੇ ਕੋਈ 100-50 ਰੁਪਏ ਦਿਓਗੇ, ਇਸ ਪੈਸੇ ਲੈਣ ਤੋਂ ਨਾ ਕਰਦੇ ਆ ਵੀ ਅਸੀਂ ਪੈਸੇ ਨਹੀਂ ਲੈਣੇ। ਇਹ ਬੰਦੇ ਨੂੰ ਐਂ ਕਹਿੰਦੇ ਆ, ਇੱਥੋਂ ਬਾਹਰ ਜਾਓ, ਕੋਈ ਵੀ ਦੁਕਾਨ ਤੋਂ ਸਮਾਨ ਲੈ ਕੇ ਦੇ ਦਿਓ ਇੱਥੇ, ਰਾਸ਼ਨ ਜਿਵੇਂ ਕੋਈ ਵੀ ਘਿਓ, ਦਾਲ, ਸਬਜ਼ੀ, ਕੁਛ ਵੀ, ਪਰ ਪੈਸੇ ਇੱਥੇ ਨਾ ਲੈਣ ਦੀ ਮਨਾਹੀ, ਪੈਸੇ ਨਹੀਂ ਇੱਥੇ ਲੈਣੇ, ਪੈਸੇ ਦੀ ਕੋਈ ਪਰਚੀ ਨਹੀਂ ਕੱਟੀ ਗਈ ਇੱਥੇ। ਬਹੁਤ ਵਧੀਆ ਚੀਜ਼ ਬਣੀ ਹੋਈ ਆ। ਬਾਈ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਸੋਹਣੀ ਚੀਜ਼ ਬਣਾਈ ਹੈ ਬਾਈ ਨੇ। ਇਹ ਆ ਬਾਈ manukhta di sewa ਦੀ ਮੇਨ ਐਂਟਰੈਂਸ ਆ। ਇੱਥੇ ਵੀ ਲਿਖਿਆ ਪਿਆ manukhta di sewa।